ਗਲਤ ਤੇ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਰਾਈਟ? ਜਿਹੜੀਆਂ ਤੁਸੀਂ ਕਲਿੱਪ ਜਿਹੜੇ ਆ ਕੱਟ ਕੱਟ ਕੇ ਜਾਂ ਗਲਤ ਪਾ ਰਹੇ ਆ, ਮੈਂ ਕਹਿੰਦਾ ਵੀ ਬਹੁਤ ਆਪਣੇ ਲਈ, ਜਿਹੜੀ ਆਪਣੀ ਕਮਿਊਨਿਟੀ ਲਈ, ਜਿਹੜੀ ਆਪਣੇ ਪੰਜਾਬੀਅਤ ਲਈ ਮਾੜੀ ਗੱਲ ਆ, ਰਾਈਟ? ਇੱਕ ਉਹ ਤੁਹਾਡੇ ਕੋਲ ਸ਼ੋਅ ਕਰਨ ਆਏ ਨੇ, ਤੁਹਾਨੂੰ ਐਂਟਰਟੇਨਮੈਂਟ ਕਰਨ ਆਏ ਨੇ, ਰਾਈਟ? ਉਹਨਾਂ ਦੀ ਕੀ ਗਲਤੀ ਆ, ਹਨਾ? ਉਹਨਾਂ ਨੇ ਉੱਥੇ ਵੀ ਸ਼ੋਅ ਆ, ਸਾਡੇ ਅੱਗੇ ਵੀ ਜਿਹੜੇ ਆ ਅਸੀਂ ਸ਼ੋਅ ਚੱਲਣੇ ਆ, ਬਹੁਤ ਵਧੀਆ ਭਰਵਾਂ ਹੰਗਾਰਾ ਹੈ। ਇੱਥੇ 900 ਹਜ਼ਾਰ ਆਪਣੇ ਲੇਡੀਜ਼ ਆਈ ਨੇ, ਬਹੁਤ ਖੁਸ਼ ਗਏ ਨੇ। ਦੇਖੋ, ਅਸੀਂ ਸ਼ੋਅ ਕਰਾਉਂਦੇ ਆ, ਦੇਖੋ ਹਾਲ ਵਾਲੇ ਨੂੰ ਇਨਕਮ ਮਿਲੀ, ਹੈਨਾ? ਉੱਥੇ ਜਿਨ੍ਹਾਂ ਨੇ ਸਟਾਲ ਲਾਏ ਆ, ਜਿਨ੍ਹਾਂ ਨੇ ਸਪਾਂਸਰ ਕੀਤਾ, ਉਹਨਾਂ ਦੀ ਇੱਕ ਐਡ ਹੋਈ ਹੈ, ਉੱਥੇ ਰੋਜੀ ਰੋਟੀ ਲੋਕਾਂ ਦੀ ਚੱਲੀ ਹੈ, ਉੱਥੇ ਸਮਾਨ ਵਿਕਿਆ ਹੈ, ਰਾਈਟ? ਸੋ ਬਾਕੀ ਜਿਹੜੇ ਬੰਦੇ ਤੁਹਾਨੂੰ ਪਤਾ ਆ, ਉਹ ਉਹਦੇ ਕਹਿਣ ਵਾਂਗੂ ਵੀ ਪਿੰਡ 'ਚ ਪੰਜ ਸੱਤ ਜਣੇ, ਮੈਂ ਕਹਿਣਾ ਨਹੀਂ ਚਾਹੁੰਦਾ ਗਲਤ, ਵੀ ਚੱਲ ਹੁੰਦੇ ਹੀ ਨੇ। ਸੋ ਉਹ ਜਿਹੜੇ ਆ ਵੀ ਆ ਜਿਹੜੇ ਕਲਿੱਪ ਚੱਕ ਕੇ ਤੇ ਉਹਨਾਂ ਨੂੰ ਆਪਾਂ ਦੇਖੋ ਕੁਝ ਕਹਿ ਹੀ ਨਹੀਂ ਸਕਦੇ, ਹੋਰ ਇੱਕ ਸ਼ਹਿਰ 'ਚ ਹੀ ਹੁੰਦੇ ਨੇ ਇਦਾਂ ਦੇ। ਸੋ ਮੈਂ ਕਹਿੰਦਾ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀਆਂ ਮਾਵਾਂ, ਭੈਣਾਂ, ਧੀਆਂ ਨੂੰ ਇਦਾਂ ਦੀਆਂ ਗੱਲਾਂ ਨਾ ਕਰੋ। ਜੋ ਕਹਿਣਾ ਮੈਨੂੰ ਕਹਿ ਲਓ।